ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਆਪਾਂ ਇੱਕ ਛੋਟੀ ਜੀ ਵੀਡੀਓ ਇਹ ਹੈਗੀ ਹੈ, ਇਸ ਵੀਡੀਓ ਦੇ ਵਿੱਚ ਜੋ ਆਪਣੀ GK GS ਦੀ ਬੁੱਕ ਹੈ 10,000 MCQ ਵਾਲੀ, ਉਹਦੇ ਬਾਰੇ ਮੈਂ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਵਾਈਡ ਕਰਾ ਦੂੰਗਾ, ਕਿਉਂਕਿ ਬੁੱਕ ਬਾਰੇ ਤਾਂ ਤੁਹਾਨੂੰ 2-3 ਦਿਨਾਂ ਤੋਂ ਪਤਾ ਲੱਗ ਗਿਆ, ਬਟ ਬੁੱਕ ਦੀ ਜੋ ਹੋਰ ਜਾਣਕਾਰੀ ਹੈ, ਕਿਸ ਤਰ੍ਹਾਂ ਬੁੱਕ ਆਰਡਰ ਹੋਏਗੀ, ਠੀਕ ਹੈ, ਜਾਂ ਇਹਦੇ 'ਚ ਹੋਰ ਜਿਹੜੀ ਆਪਣੀ ਪਹਿਲੀ ਬੁੱਕ ਸੀਗੀ ਵੀ ਉਹਦੇ ਨਾਲ ਹੋਰ ਕਿੰਨਾ ਕੁ ਚੇਂਜ ਹੈ, ਉਹ ਸਾਰੀ ਗੱਲਾਂ ਤੁਸੀਂ ਸਾਰੇ ਪੁੱਛ ਰਹੇ ਸੀ, ਤਾਂ ਮੈਂ ਸੋਚਿਆ ਵੀ ਚਲੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸਾਰੀ ਜਾਣਕਾਰੀ ਪ੍ਰੋਵਾਈਡ ਕਰਾ ਦੂੰ। ਠੀਕ ਹੈ, ਪਹਿਲੀ ਗੱਲ ਜਿਨ੍ਹਾਂ ਸਟੂਡੈਂਟਸ ਨੂੰ ਨਹੀਂ ਪਤਾ, ਸਭ ਤੋਂ ਜੋ ਮੇਨ ਚੀਜ਼ ਹੈ, ਉਹ ਮੇਨ ਚੀਜ਼ ਹੈ ਕਿ ਇਹ ਆਪਣੀ ਬੁੱਕ ਹੁੰਦੀ ਸੀ ਪਹਿਲਾਂ ਬਈ GK GS ਦੀ 8000 MCQ ਵਾਲੀ, ਜਿਹੜੀ ਸਾਲ ਡੇਢ ਸਾਲ ਪਹਿਲਾਂ ਬੁੱਕ ਆਈ ਸੀ। ਬੁੱਕ ਵੀ ਕੀ ਹੈ ਯਾਰ, ਜਿਹੜੇ ਆਪਣੇ YouTube ਤੇ ਸੈਸ਼ਨ ਹੋਏ ਆ, ਜਿਵੇਂ ਮੈਰਾਥਨ ਹੋ ਗਈ, ਪੰਜਾਬ GK ਦੀ ਮੈਰਾਥਨ ਹੈ, PSSSB ਦੀ ਮੈਰਾਥਨ ਹੈ, ਪੰਜਾਬ ਪੁਲਿਸ ਕਾਂਸਟੇਬਲ ਦੀ ਮੈਰਾਥਨ ਹੋ ਗਈ, ਜਾਂ ਮੌਕ ਟੈਸਟ ਹੈ, ਜਾਂ ਅਲੱਗ-ਅਲੱਗ ਟੌਪਿਕ ਵਾਈਜ਼ ਮੈਂ MCQ ਕਰਾਏ ਆ। ਬਹੁਤ ਸਾਰੇ MCQ ਸੀਗੇ, ਲਗਭਗ 8000 ਦੇ ਨੇੜੇ ਤੇੜੇ MCQ ਮੈਂ YouTube ਤੇ ਕਰਾ ਚੁੱਕਿਆ ਹੈ। ਤੇ ਉਹਨਾਂ ਸਾਰਿਆਂ ਦੀ ਜੋ PDF ਸੀ ਬੱਚੇ ਮੰਗਦੇ ਸੀਗੇ, ਆਫਲਾਈਨ ਵੀ ਤੇ ਆਨਲਾਈਨ ਵਾਲੇ ਵੀ, ਕਿਉਂਕਿ MCQ ਬਹੁਤ ਸਾਰੇ ਹੈ, ਬਹੁਤ ਸਾਰਾ ਕੰਟੈਂਟ ਹੈ, ਹਨਾ, ਤਾਂ ਉਹਦੀ PDF ਮੰਗਦੇ ਸੀ, ਤਾਂ ਮੈਂ ਸਾਰਿਆਂ ਨੂੰ ਇਕੱਠਾ ਕਰਕੇ ਇਹ ਬੁੱਕ ਬਣਵਾਈ ਸੀ। ਠੀਕ ਹੈ, ਫਿਰ ਇਸ ਬੁੱਕ ਨੂੰ 1.5 ਸਾਲ ਹੋ ਚੁੱਕਿਆ ਹੈ। ਇਸ ਤੋਂ ਬਾਅਦ ਵੀ ਮੈਂ ਬਹੁਤ ਸਾਰੀ ਮੈਰਾਥਨ ਵਗੈਰਾ ਤੇ ਬਹੁਤ ਸਾਰੇ ਸੈਸ਼ਨ YouTube ਤੇ ਕਰਾਏ ਆ, ਤੇ ਉਹਨਾਂ ਸਾਰੇ ਨੂੰ ਅਪਡੇਟ ਕਰਕੇ ਇਸ ਬੁੱਕ ਦਾ ਜੋ ਹੈ ਸੈਕਿੰਡ ਐਡੀਸ਼ਨ ਆਪਾਂ ਕਹਿ ਸਕਦੇ ਹਾਂ ਵੀ ਉਹ ਆਪਾਂ ਨੇ ਬਣਾਇਆ ਹੈ, ਜਿਹਦੇ ਵਿੱਚ 10,000 MCQ ਜਾ ਚੁੱਕੇ ਹੈ। ਠੀਕ ਹੈ, 10,000 ਤੋਂ ਜ਼ਿਆਦਾ ਹੀ ਹੈ, ਇੰਡੀਅਨ GK ਦੇ ਵੀ ਤੇ ਪੰਜਾਬ GK ਦੇ ਵੀ। ਤਾਂ ਇਹ ਉਸ ਬੁੱਕ ਦਾ ਸੈਕਿੰਡ ਐਡੀਸ਼ਨ ਹੈ ਪਹਿਲੇ ਵਾਲੀ ਦਾ, ਸਮਝ ਗਏ ਨਾ। ਤਾਂ ਇਸ ਬੁੱਕ ਬਾਰੇ ਮੈਂ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਾਣੀ ਹੈ ਕਿ ਇਸ ਬੁੱਕ ਦੇ ਵਿੱਚ ਹੋਰ ਕੀ ਚੀਜ਼ ਹੈ, ਪਹਿਲਾਂ ਵਾਲੀ ਨਾਲੋਂ ਕਿਸ ਤਰ੍ਹਾਂ ਵੱਖ ਹੈ, ਕਿਹੜੇ ਐਗਜ਼ਾਮ ਕਵਰ ਹੋਣਗੇ, ਲੈਂਗੁਏਜ ਕੀ ਹੈ, ਕਿੰਨੇ ਦਾ ਇਹਦਾ ਪ੍ਰਾਈਸ ਰਹੇਗਾ, ਕਿਸ ਤਰ੍ਹਾਂ ਤੁਸੀਂ ਬੁੱਕ ਨੂੰ ਪ੍ਰਾਪਤ ਕਰ ਸਕਦੇ ਹੋ, ਯਾਨੀ ਆਰਡਰ ਲਗਾ ਸਕਦੇ ਹੋ। ਗੱਲ ਸਮਝੇ ਬਈ? ਠੀਕ ਹੈ, ਤਾਂ ਬੁੱਕ ਬਾਰੇ ਆਪਾਂ ਜਾਣਕਾਰੀ, ਪਹਿਲੀ ਗੱਲ ਤਾਂ ਇਹ ਹੈ ਕਿ ਬਈ ਇਹਦੇ ਵਿੱਚ ਇੰਡੀਅਨ GK ਅਤੇ ਪੰਜਾਬ GK ਦੋਨੇ ਹੈਗੇ ਆ, ਠੀਕ ਹੈ, ਜੋ ਤੁਹਾਡੇ ਅਲੱਗ-ਅਲੱਗ ਐਗਜ਼ਾਮਸ ਦੇ ਲਈ ਹੈਲਪਫੁਲ ਹੁੰਦੇ। ਤੇ ਜਿਹੜੇ ਸਟੂਡੈਂਟ ਚੈਨਲ ਦੇ ਉੱਤੇ ਨਵੇਂ ਆਏ ਆ ਵੀ ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤੇ ਸਾਡਾ ਜੋ ਐਡਰੈਸ ਹੈ ਉਹ ਪਟਿਆਲੇ, ਠੀਕ ਹੈ। ਆਫਲਾਈਨ ਵੀ ਬੈਚ ਚੱਲਦੇ ਆ, ਤਾਂ ਆਫਲਾਈਨ ਸਾਡੇ ਕੋਲ ਆ ਕੇ ਪੜ੍ਹ ਸਕਦੇ ਹੋ। ਆਨਲਾਈਨ ਤਿਆਰੀ ਕਰਨੀ ਹੈ, YouTube ਤੋਂ ਤਿਆਰੀ ਕਰਨੀ ਹੈ, ਤੇ ਇਸ ਤੋਂ ਇਲਾਵਾ ਐਪ ਆਪਣੀ ਹੈਗੀ ਹੈ, ਐਪ ਤੋਂ ਤਿਆਰੀ ਕਰ ਸਕਦੇ ਹੋ। Pratap Academy ਐਪ ਹੈਗੀ ਹੈ, ਆਪਣੇ ਪਲੇ ਸਟੋਰ ਤੋਂ ਡਾਊਨਲੋਡ ਕਰ ਲਓ, ਜਾਂ iOS ਜੋ ਸਟੋਰ ਹੁੰਦਾ ਹੈ ਐਪ ਸਟੋਰ, ਉੱਥੋਂ ਡਾਊਨਲੋਡ ਕਰ ਲਓ। ਠੀਕ ਹੈ ਜੀ, ਸਾਰੀ ਕਲਾਸਾਂ ਦੇ ਲਿੰਕ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲ ਜਾਂਦੇ ਆ ਜੀ। ਠੀਕ ਹੈ, ਇਹ ਸਾਡਾ ਇੰਸਟਾਗ੍ਰਾਮ ਅਕਾਊਂਟ ਹੈ। ਤਾਂ Pratap Academy ਸਾਰੇ ਪਲੇਟਫਾਰਮਸ ਤੇ ਹੈਗੀ ਹੈ, ਤੁਸੀਂ ਸਾਰੀ ਜਗ੍ਹਾ Pratap Academy ਨਾਲ ਕੰਟੈਕਟ ਕਰ ਸਕਦੇ ਹੋ ਜਾਂ ਕਨੈਕਟ ਰਹਿ ਸਕਦੇ ਹੋ। ਠੀਕ ਹੈ, ਹੁਣ ਆਪਾਂ ਚੱਲਦੇ ਹਾਂ ਆਪਣੀ ਬੁੱਕ ਬਾਰੇ। ਉਸ ਤੋਂ ਪਹਿਲਾਂ ਇਹ ਟਾਈਮ ਟੇਬਲ ਹੈ ਸਾਡੇ YouTube channel ਦੇ ਉੱਤੇ ਫ੍ਰੀ ਕਲਾਸਾਂ ਦਾ। ਸਵੇਰੇ 7 ਵਜੇ ਕਰੰਟ ਅਫੇਅਰ ਚੱਲਦੇ ਆ ਜੀ, ਜੋ ਕਿ ਮੈਂ ਤੁਹਾਨੂੰ ਕਰਾਉਂਦਾ ਹੈ, ਪੰਜਾਬ ਦੇ ਤੇ ਸੈਂਟਰ ਦੇ ਸਾਰੇ ਪੇਪਰਾਂ ਦੇ ਲਈ ਇਨਫ ਹੁੰਦੇ ਆ ਕਰੰਟ ਅਫੇਅਰ। 11 ਤੋਂ 12 ਪੰਜਾਬੀ ਗ੍ਰਾਮਰ ਦੀ ਕਲਾਸ ਹੁੰਦੀ ਹੈ, ਜੋ ਕਿ ਤੁਹਾਡੇ ਸਾਰੇ ਪੇਪਰਾਂ ਦੇ ਲਈ ਇਨਫ ਹੈ। ਪੇਪਰ A ਤੇ B ਜੋ ਵੀ ਪੰਜਾਬੀ ਗ੍ਰਾਮਰ ਦਾ ਕੁਐਸਚਨ ਆਏਗਾ ਸਾਰੇ ਕਵਰ ਹੋਣਗੇ।
ਬਹੁਤ ਵਧੀਆ ਲੈਵਲ ਦੀ ਪੰਜਾਬੀ ਕਰਾਉਂਦੇ ਆ ਮੈਮ। ਉਸ ਤੋਂ ਬਾਅਦ 12 ਤੋਂ 1 ਰੀਜ਼ਨਿੰਗ ਦੀ ਕਲਾਸ ਹੁੰਦੀ ਹੈ ਬਈ ਦੀਪ ਸਰ ਦੀ, ਸਾਰੀ ਦੀ ਸਾਰੀ ਰੀਜ਼ਨਿੰਗ ਚੈਪਟਰ ਵਾਈਜ਼ ਆਪਾਂ ਕਰ ਚੁੱਕੇ ਹਾਂ ਤੇ ਕਰ ਵੀ ਰਹੇ ਹਾਂ। 2 ਤੋਂ 3 ਕੰਪਿਊਟਰ ਸ਼ੁਰੂ ਕਰਿਆ ਹੈ ਬਈ ਅਪਕਮਿੰਗ ਐਗਜ਼ਾਮਸ ਵਾਸਤੇ, ਨੀਰਜ ਸਰ ਬਹੁਤ ਪਿਆਰੇ, ਬਹੁਤ ਘੈਂਟ ਕੁਐਸਚਨ ਕਰਾਉਂਦੇ ਆ, ਜ਼ਰੂਰ ਲਗਾਣੀ ਹੈ। ਤੇ ਸੇਮ ਉਹੀ ਚੀਜ਼ 3 ਤੋਂ 4 ਜਿਓਗ੍ਰਾਫੀ ਜੀਕੇ ਦੇ ਵਿੱਚ ਜੋ PSSSB ਦਾ ਪੋਰਸ਼ਨ ਹੈ, ਮਤਲਬ ਜੀਕੇ ਦੇ ਵਿੱਚ ਜਿਓਗ੍ਰਾਫੀ ਦਾ, ਭੂਗੋਲ ਦਾ, ਉਹ ਬਲਵਿੰਦਰ ਸਰ ਕਰਾਉਂਦੇ ਆ, ਬਹੁਤ ਇੰਪੋਰਟੈਂਟ ਇਹ ਕਲਾਸ ਹੈਗੀ ਹੈ, ਇਹ ਵੀ ਜ਼ਰੂਰ ਲਗਾਣੀ ਹੈ। 5 ਤੋਂ 6 ਆਪਾਂ ਮਿਕਸ gk gs ਦਾ ਸੈਸ਼ਨ ਕਰਦੇ ਹਾਂ, ਠੀਕ ਹੈ। 6 ਤੋਂ 7 PSSSB ਦੇ ਪਿਛਲੇ 10 ਸਾਲਾਂ ਦੇ ਮੈਥ ਦੇ MCQ ਕਰਾ ਰਹੇ ਹਾਂ ਸਰ, ਪਿਛਲੇ 10 ਸਾਲਾਂ ਦੇ MCQ ਕਰਾ ਰਹੇ ਹਾਂ ਮੈਥ ਦੇ ਪੇਪਰ ਵਾਈਜ਼ ਅਮਨ ਸਰ। ਕੱਲ੍ਹ ਇਹਦੀ ਪਹਿਲੀ ਕਲਾਸ ਹੋ ਚੁੱਕੀ ਹੈ, ਤਾਂ ਜ਼ਰੂਰ ਲਗਾਉਣਾ ਹੈ, ਸਾਰੇ 10 ਸਾਲਾਂ ਦੇ PSSSB ਦੇ ਪੇਪਰ ਸੋਲਵ ਕਰਾਉਣਗੇ। 8 ਤੋਂ 9 ਦੀਪ ਸਰ ਮੈਥ ਕਰਾਉਂਦੇ ਆ ਤੇ 9 ਤੋਂ 10 ਇੰਗਲਿਸ਼ ਦੇ ਪ੍ਰੈਕਟਿਸ ਕਰਾਉਂਦੇ ਆ ਆਪਣੇ ਸੁਰਿੰਦਰ ਸਰ। ਇਹ ਹੈਗਾ ਆ YouTube ਦੇ ਉੱਤੇ ਫ੍ਰੀ ਕਲਾਸਾਂ ਦਾ ਟਾਈਮ ਟੇਬਲ, ਠੀਕ ਹੈ। ਚਲੋ ਹੁਣ ਆਪਾਂ ਆਪਣੀ ਬੁੱਕ ਤੇ ਹੀ ਚੱਲਦੇ ਹਾਂ, ਇਹਨਾਂ ਬੈਚਿਸ ਨੂੰ ਆਪਾਂ ਬਾਅਦ ਚ ਦੇਖ ਲਾਂਗੇ, ਚਲੋ ਠੀਕ ਹੈ, ਓਕੇ। ਪਹਿਲਾਂ ਬੁੱਕ ਬਾਰੇ ਦੇਖ ਲਓ ਤੁਸੀਂ। ਸਭ ਤੋਂ ਪਹਿਲਾਂ ਬੁੱਕ ਦੇ ਵਿੱਚ ਜੋ MCQ ਹੈ ਬਾਈ, ਪਿਛਲੇ ਵਾਲੀ ਜਿਹੜੀ ਬੁੱਕ ਸੀਗੀ ਉਹਦੇ 'ਚ ਇੰਗਲਿਸ਼ ਅਤੇ ਪੰਜਾਬੀ, ਬਟ ਕੁਝ ਆਪਸ਼ਨ ਜਿਵੇਂ ਹੁੰਦੇ ਸੀਗੇ, ਜਿਹੜੀ ਪੁਰਾਣੇ ਸੈਸ਼ਨ ਮੈਂ ਜਦੋਂ ਸਟਾਰਟ ਕਰਿਆ ਸੀਗਾ YouTube ਦੇ ਉੱਤੇ ਪੜ੍ਹਾਉਣਾ, ਉਸ ਟਾਈਮ ਕੁਐਸਚਨ ਇੰਗਲਿਸ਼ 'ਚ ਹੁੰਦੇ ਸੀਗੇ, ਪੰਜਾਬੀ 'ਚ, ਇੰਗਲਿਸ਼ ਪੰਜਾਬੀ ਦੋਨੇ ਪਾਸੇ 'ਚ, ਪਰ ਆਪਸ਼ਨ ਇਕੱਲੇ ਇੰਗਲਿਸ਼ 'ਚ ਹੁੰਦੇ ਸੀ। ਬਾਅਦ 'ਚ ਕਈ ਸਟੂਡੈਂਟਸ ਨੇ ਕਿਹਾ ਬੁੱਕ ਨੂੰ ਦੇਖ ਕੇ ਕਿ ਸਰ ਇਹਦੇ 'ਚ ਜਿਹੜੇ ਆਪਸ਼ਨ ਹੈ ਉਹਨਾਂ ਨੂੰ ਵੀ ਤੁਸੀਂ ਪੰਜਾਬੀ 'ਚ ਕਰੋ, ਤਾਂ ਇਹਦੇ ਆਪਸ਼ਨ ਵੀ ਜੋ ਹੈ ਕਈ ਸੀਰੀਜ਼ ਦੇ ਪੰਜਾਬੀ 'ਚ ਕਰੇ ਆ ਬਈ, ਠੀਕ ਹੈ। ਤਾਂ ਇਸ ਵਾਰ ਜੋ ਹੈ ਆਪਸ਼ਨ ਤੇ ਕੁਐਸਚਨ ਦੋਨੇ ਤੁਹਾਨੂੰ ਲਗਭਗ ਸਾਰੇ ਪੰਜਾਬੀ 'ਚ ਹੀ ਮਿਲਣਗੇ। ਕੁਐਸਚਨ ਤਾਂ ਖੈਰ ਸਾਰੇ ਪੰਜਾਬੀ ਤੇ ਇੰਗਲਿਸ਼ ਦੋਨਾਂ 'ਚ ਹੈ, ਆਪਸ਼ਨ ਵੀ ਪੰਜਾਬੀ 'ਚ ਕਰੇ ਆ, ਠੀਕ ਹੈ। ਐਗਜ਼ਾਮ ਬਾਈ ਜਿਹੜੇ ਪੇਪਰ 'ਚ ਜੀਕੇ ਆਂਦੀ ਹੈ, ਤੁਹਾਡਾ ਕੋਈ ਪੇਪਰ ਹੋਵੇ, ਚਾਹੇ PSSSB ਦਾ ਪੇਪਰ ਹੈ, ਚਾਹੇ ਤੁਹਾਡਾ TCS ਨੇ ਪੇਪਰ ਲੈਣਾ ਹੈ, ਚਾਹੇ ਪੰਜਾਬ ਪੁਲਿਸ ਹੈ, SSC GD ਹੈ, ਕੋਈ ਵੀ ਹੈ, ਠੀਕ ਹੈ ਜੀ, ਸਾਰੇ ਪੇਪਰ TCS ਤੋਂ ਇਲਾਵਾ ਚਲੋ ਖੈਰ SSC ਦੇ ਪੇਪਰ ਤਾਂ ਹੁਣ ਦੂਜੀ ਏਜੰਸੀ ਕੰਡਕਟ ਕਰਨ ਲੱਗੀ, ਕੋਈ ਵੀ ਹੈ ਬਈ ਜਿਹਦੇ 'ਚ GK ਦਾ ਪੋਰਸ਼ਨ ਹੈ ਇੰਡੀਆ GK ਦਾ, ਉਹ ਕਵਰ ਕਰੇਗਾ। ਇਸ ਤੋਂ ਇਲਾਵਾ ਪੰਜਾਬ GK, ਤਾਂ ਦੋਨੇ ਦਾ ਇਹ ਬੈਸਟ ਕੰਬੋ ਹੈ ਇੰਡੀਆ ਤੇ ਪੰਜਾਬ GK ਦਾ, ਸਾਰੇ ਪੇਪਰ ਕਵਰ ਹੋਣਗੇ। ਚਾਹੇ ਤੁਹਾਡਾ ਦੇਖੋ ਇਹਦੇ ਤੇ ਪੇਪਰ ਲਿਖੇ ਹੋਏ ਹੈ Punjab Police, Delhi Police, Chandigarh Police, PSSSB clerk, forest guard, Patwari, fireman, jail warder, labour inspector, excise inspector, food supply inspector, VDO, senior assistant cum inspector, cooperative society inspector, ਬਾਈ ਇਹ ਸਾਰੇ ਕਵਰ ਕਰਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। GK ਵੀ ਹੈ ਇਹਦੇ ਚ ਇੰਡੀਆ ਦੀ ਤੇ ਪੰਜਾਬ ਦੀ ਵੀ GK। 10,000 MCQ ਆ ਜਿਹੜੇ ਮੈਂ YouTube ਤੇ ਸੈਸ਼ਨ ਕਰਾਏ ਆ ਉਹ ਤਾਂ ਹੈ ਹੀ ਹੈ, ਉਸ ਤੋਂ ਇਲਾਵਾ ਵੀ ਕੁਐਸਚਨ ਰੱਖੇ ਆ। ਪਿਛਲੇ ਵਾਲੀ ਬੁੱਕ ਤੋਂ ਅਪਰੋਕਸ 2500 ਕੁਐਸਚਨ ਜਾਂ 3000 ਕੁਐਸਚਨ ਤੁਹਾਨੂੰ ਜ਼ਿਆਦਾ ਮਿਲਣਗੇ ਪੰਜਾਬ GK ਦੇ ਵੀ, ਤੇ ਹੈਲਥ ਐਂਡ ਨਿਊਟ੍ਰੀਸ਼ਨ ਵਗੈਰਾ ਜਿਹੜੇ ਨਵੀਂ ਟੌਪਿਕ ਐਡ ਹੋਏ ਆ ਉਹ ਸਾਰੇ ਦੇ ਸਾਰੇ। ਇਸ ਤੋਂ ਇਲਾਵਾ PSSSB ਦੇ PYQ ਇਹਦੇ ਚ ਸਾਰੇ ਐਡ ਹੈਗੇ ਆ।
ਸਭ ਤੋਂ ਮੇਨ ਚੀਜ਼, ਵੈਸੇ ਤਾਂ ਪਿਛਲੀ ਬੁੱਕ ਦੇ ਵਿੱਚ ਵੀ ਸੀਗਾ ਬਈ QR code, ਪਰ ਕਈ ਬੱਚਿਆਂ ਨੂੰ ਇਹਦਾ ਯੂਜ਼ ਪਤਾ ਹੀ ਨਹੀਂ ਲੱਗਿਆ, ਉਹ ਸੋਚਦੇ ਆ ਪੇਮੈਂਟ ਵਾਲਾ ਕੋਡ ਹੈ ਕੋਈ। ਬਾਈ ਇਹ ਕਲਾਸਾਂ ਮੈਂ YouTube ਤੇ ਕਰਾ ਚੁੱਕਿਆ ਨਾ, ਤਾਂ ਜੇ ਤੁਸੀਂ ਕਲਾਸ ਲਗਾਣੀ ਹੈ, ਇਸ ਕੋਡ ਨੂੰ ਸਕੈਨ ਕਰਕੇ ਤੁਸੀਂ YouTube ਤੇ ਕਲਾਸ ਲਗਾ ਸਕਦੇ ਹੋ। ਤਾਂ ਹਰ ਸੀਰੀਜ਼ ਦੇ ਅੱਗੇ ਜੋ ਵੀ ਸੀਰੀਜ਼ ਹੈ, ਮੰਨ ਲਓ ਪੋਲਿਟੀ ਦੇ 900 ਕੁਐਸਚਨਾਂ ਦੀ ਸੀਰੀਜ਼ ਹੈ, ਮੈਂ ਪੋਲਿਟੀ ਦੇ ਇੱਕ ਵਾਰ 900 ਕੁਐਸਚਨ ਕਰਾਏ ਸੀਗੇ ਪੰਜਾਬ ਪੁਲਿਸ ਕਾਂਸਟੇਬਲ ਵਾਸਤੇ ਤੇ ਹੋਰ ਐਗਜ਼ਾਮਸ ਵਾਸਤੇ, ਵਿਦ ਥੋੜੀ ਥੋੜੀ ਜਿਹੀ ਥਿਉਰੀ ਵੀ ਸੀਗੀ। ਜਿਵੇਂ ਆਹ ਦੇਖੋ, ਚੌਥਾ ਕੁਐਸਚਨ ਹੈ, ਸੰਵਿਧਾਨ ਸਭਾ ਦਾ ਸਲਾਹਕਾਰ ਕੌਣ ਹੈ, ਤੇ ਉਹਦੀ ਫਿਰ ਸਾਰੀ ਥਿਉਰੀ ਵੀ ਸੀਗੀ, ਮੇਨ ਮੇਨ ਚੀਜ਼ਾਂ, ਤਾਂ ਉਹ ਥਿਉਰੀ ਵੀ ਨਾਲ ਹੀ ਐਡ ਹੈ। ਬੁੱਕ ਤਾਂ ਵੈਸੇ MCQ ਦੀ ਹੈ, ਪਰ MCQ ਦੇ ਨਾਲ ਨਾਲ ਇਹਦੇ 'ਚ ਥਿਉਰੀ ਵੀ ਕਈ ਚੀਜ਼ਾਂ ਦੀ ਐਡ ਹੈਗੀ ਹੈ। ਓਕੇ, ਤਾਂ ਜੋ YouTube ਤੇ ਵੀਡੀਓ ਕਰਾਈ ਹੈ, ਉਹ ਪੂਰੀ ਦੀ ਪੂਰੀ ਪਲੇਲਿਸਟ ਦੇ QR code ਲੱਗੇ ਹੋਏ ਹੈ, ਸਕੈਨ ਕਰੋਗੇ ਤੁਹਾਨੂੰ ਪੂਰੀ ਦੀ ਪੂਰੀ ਵੀਡੀਓ ਮਿਲ ਜਾਂਦੀ ਹੈ। ਠੀਕ ਹੈ, ਉੱਥੇ ਲਗਾ ਸਕਦੇ ਹੋ। ਹੁਣ ਆਪਾਂ ਇੰਡੈਕਸ ਵੱਲ ਚੱਲਦੇ ਹਾਂ ਵੀ ਇਹਦੇ 'ਚ ਕਿਹੜੇ ਕਿਹੜੇ ਟੌਪਿਕ ਹੈਗੇ ਆ। ਤਾਂ ਬਹੁਤ ਜਿਹੇ ਟੌਪਿਕ ਰਿਪੀਟ ਹੈ ਜਿਹੜੀ ਆਪਣੀ ਪਹਿਲਾ ਐਡੀਸ਼ਨ ਸੀਗਾ ਇਹਦੇ 'ਚ ਸੀਗੇ, ਪਰ ਕੁਝ ਨਵੇਂ ਵੀ ਹੈਗੇ ਆ। ਤੇ ਇਹਦੇ 'ਚ ਕਈ ਚੀਜ਼ਾਂ ਐਕਸਟਰਾ ਸੀਗੀ ਜਿਹੜੀ ਮੈਨੂੰ ਲੱਗਦੀਆਂ ਕਿ ਉਹਨਾਂ ਨੂੰ ਦੀ ਲੋੜ ਹੁਣ ਹੈ ਨਹੀਂ ਪੰਜਾਬ 'ਚ, ਤਾਂ ਮੈਂ ਉਹ ਇੱਥੋਂ ਕੱਟ ਵੀ ਦਿੱਤੀ ਨਵੇਂ ਐਡੀਸ਼ਨ 'ਚੋਂ। ਠੀਕ ਹੈ, ਉਹਦੀ ਥਾਂ ਤੇ ਕੁਝ ਹੋਰ ਐਡ ਕਰਿਆ ਹੈ। ਓਕੇ, ਚਲੋ ਸਭ ਤੋਂ ਪਹਿਲਾਂ ਪੋਲਿਟੀ ਦੇ 900 MCQ ਹੈ ਜੀ ਮਿਕਸ, ਤੇ ਨਾਲ ਥੋੜੀ ਥੋੜੀ ਜੀ ਥਿਉਰੀ ਹੈ, ਬਹੁਤ ਪਿਆਰੀ ਕੁਐਸਚਨ ਹੈ, 900 MCQ ਹੋ ਗਏ। ਫਿਰ ਸਪੈਸ਼ਲ ਪੰਜਾਬ ਪੁਲਿਸ ਕਾਂਸਟੇਬਲ ਵਾਸਤੇ TCS special ਹੈਗੇ ਆ ਜੀ 300 MCQs, ਠੀਕ ਹੈ, ਇੱਕ ਕਲਾਸ ਹੈ। ਫਿਰ ਪੋਲਿਟੀ ਦੀ ਮੈਰਾਥਨ ਹੈ, ਜਿਹੜੇ PSSSB ਦੇ ਸਾਰੇ PYQ ਸੀਗੇ ਪੰਜਾਬ ਦੇ ਪੇਪਰਾਂ 'ਚ, ਜਿੰਨੇ ਵੀ ਪੋਲਿਟੀ ਦੇ ਕੁਐਸਚਨ ਆਏ ਹੋਏ ਆ ਸਾਰਿਆਂ ਦੇ 500 ਦੇ ਨੇੜੇ ਤੇੜੇ, 450 ਜਾਂ 500 ਦੇ ਨੇੜੇ ਤੇੜੇ ਕੁਐਸਚਨ ਬੈਠਦੇ ਆ, ਸਾਰੇ ਹੈਗੇ ਆ। ਏਂਸ਼ੀਅੰਟ ਹਿਸਟਰੀ ਦੇ 500 ਕੁਐਸਚਨ ਹੈ, PSSSB special ਹੈ, ਇਹ ਹੈਗੇ ਆ ਜੀ। Punjab GK ਇੱਕ ਮੈਂ ਮੈਰਾਥਨ ਕਰਾਈ ਸੀਗੀ, ਗ੍ਰੇਟ ਗ੍ਰੈਂਡ ਮੈਰਾਥਨ, 12 ਘੰਟੇ ਦੀ ਕਲਾਸ ਸੀਗੀ, 7 ਲੱਖ ਵਿਊ ਹੈਗੇ ਆ, YouTube ਤੇ ਪਈ ਹੈ, ਸਾਰਿਆਂ ਨੇ ਦੇਖੀ ਹੈ। ਮਤਲਬ ਮੈਨੂੰ ਲੱਗਦਾ ਵੀ ਜਿਹੜੇ ਬੱਚੇ ਪੁਰਾਣੇ ਤਿਆਰੀ ਕਰਨ ਵਾਲੇ ਹੈਗੇ ਆ, ਲਗਭਗ ਇੱਕ ਵਾਰ ਤਾਂ ਸਾਰਿਆਂ ਨੇ ਉਹ ਕਲਾਸ ਜ਼ਰੂਰ ਦੇਖੀ ਵੀ ਹੈ। 500 ਦੇ ਨੇੜੇ ਤੇੜੇ MCQ ਉਹਦੇ 'ਚ ਹੈਗੇ ਆ, ਗ੍ਰੇਟ ਗ੍ਰੈਂਡ ਮੈਰਾਥਨ ਦੇ ਨਾਂ ਤੋਂ ਹੈ, 12 ਘੰਟੇ ਦੀ ਕਲਾਸ ਹੈ। ਤਾਂ ਉਹਦੀ ਪੂਰੀ PDF, ਉਹਦੇ 'ਚ ਥਿਉਰੀ ਸੀਗੀ, MCQ theory MCQ ਪੂਰੀ ਹੈਗੀ ਹੈ। ਪੰਜਾਬ ਦੀ ਜੀਓਗ੍ਰਾਫੀ ਦੇ 200 MCQ ਹੈਗੇ ਆ, ਪੰਜਾਬ ਦੀ ਹਿਸਟਰੀ ਦੇ 300 MCQ ਹੈ। Punjab GK ਦੇ ਮਿਕਸ 1000 MCQ ਹੈਗੇ ਆ, ਇਹਦੇ 'ਚ ਨਿਊ ਵੀ ਹੈਗੇ ਆ, ਨਿਊ ਜਿਹੜੇ ਕੁਝ ਆਪਣੇ ਵੱਲੋਂ ਕ੍ਰੀਏਟ ਕਰੇ ਆ, ਕਿਉਂਕਿ ਦੇਖੋ ਪਿਛਲੇ ਕੁਝ ਟਾਈਮ ਤੋਂ ਜਿਹੜੇ ਨਵੇਂ ਕੁਐਸਚਨ Punjab GK ਦੇ ਆ ਰਹੇ ਆ ਉਹ ਅਜਿਹੇ ਆ ਜਿਹੜੇ ਪਹਿਲਾਂ ਕਦੇ ਪੁੱਛੇ ਨਹੀਂ ਗਏ, ਨਵੇਂ ਫੈਕਟ ਤੋਂ ਪੁੱਛ ਰਹੇ ਆ, ਤਾਂ ਉਹ ਵੀ ਕੁਝ ਨਵੇਂ ਆਪਣੇ ਵੱਲੋਂ ਵੀ ਬਣਾ ਕੇ ਇਹਦੇ 'ਚ ਐਡ ਕਰੇ ਗਏ ਹੈ। ਠੀਕ ਹੈ, ਡਾਂਸ ਐਂਡ ਫੈਸਟੀਵਲ ਤੋਂ ਕਾਮਨਲੀ ਕੁਐਸਚਨ ਆ ਜਾਂਦਾ ਤਾਂ ਉਹ ਟੌਪਿਕ ਤੇ 250 ਦੇ ਨੇੜੇ MCQ ਹੈਗੇ ਆ ਡਾਂਸ ਐਂਡ ਫੈਸਟੀਵਲ ਦੇ। ਕਈ ਵਾਰ ਮੈਂ YouTube ਦੇ ਉੱਤੇ ਮਿਕਸ GK GS ਦੇ ਸੈਸ਼ਨ ਓਵਰਆਲ ਇੱਕ ਮੌਕ ਟੈਸਟ ਟਾਈਪ ਬਣਾ ਕੇ ਕਰਾਏ ਆ, ਤਾਂ ਮਿਕਸ GK GS ਦੇ 30 ਮੌਕ ਟੈਸਟ ਹੈਗੇ ਆ ਜਿਹਦੇ ਚ 900 MCQ ਹੈਗੇ ਆ ਜੀ। ਠੀਕ ਹੈ, ਮਾਡਰਨ ਹਿਸਟਰੀ ਆਫ ਇੰਡੀਆ ਦੇ 400 MCQ ਹੈ। ਉਸ ਤੋਂ ਇਲਾਵਾ ਜਿਹੜਾ ਫਰੀਡਮ ਸਟਰਗਲ ਹੈ ਹਨਾ, ਉਹਦੇ 200 ਹੈ, ਆਜ਼ਾਦੀ ਦੀ ਲੜਾਈ, ਉਹਦੇ ਤੋਂ ਕੁਐਸਚਨ ਆਉਂਦੇ ਆ, ਮਾਡਰਨ ਹਿਸਟਰੀ ਫਰੀਡਮ ਸਟਰਗਲ ਵਾਲਾ 200 MCQ। Delhi ਸਲਤਨਤ ਤੋਂ ਸਪੈਸ਼ਲ 100 MCQ ਪਾਈ ਹੋਈ ਹੈ। ਓਵਰਆਲ ਹਿਸਟਰੀ ਆਫ ਇੰਡੀਆ ਦੇ ਮਿਕਸ 100 MCQ ਦੀ ਕਲਾਸ ਹੈਗੀ ਹੈ। ਸਾਇੰਸ ਦੇ MCQ ਤੇ ਕੁਝ ਟੌਪਿਕ ਹੈਗੇ ਆ ਲਗਭਗ। ਇਹਦੇ 'ਚ ਕੀ ਹੈ ਜੀ, ਜਿਵੇਂ ਵਿਟਾਮਿਨ ਹੈ, ਵਿਟਾਮਿਨ ਟੌਪਿਕ ਤੇ 500 MCQ ਉਹਦੇ ਹੈਗੇ ਆ, ਗੈਸਿਸ ਵਾਲਾ ਟੌਪਿਕ ਹੈ 70 MCQ। ਇਸ ਤੋਂ ਇਲਾਵਾ ਕੁਝ ਛੋਟੇ-ਮੋਟੇ ਜਿਹੇ ਟੌਪਿਕ ਸਾਇੰਸ ਦੇ ਇਹਦੇ 'ਚ ਐਡ ਕਰੇ ਗਏ ਆ, ਮਤਲਬ ਇੱਕ ਨਾਰਮਲ ਜਨਰਲ ਸਾਇੰਸ ਨੂੰ ਕਵਰ ਕਰਨ ਵਾਲਾ ਜਿਹੜਾ ਕਿ ਆਪਣੇ ਲਈ ਇਨਫ ਹੁੰਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਸਾਇੰਸ ਐਂਡ ਟੈਕ ਦੇ ਕੁਝ ਟੌਪਿਕ ਅਤੇ 150 MCQ cover ਕਰੇ ਗਏ ਹੈ। PSSSB ਦੇ 1000 MCQ ਜਿਹੜੇ ਹੈਗੇ ਆ, ਜਿਹੜੇ ਉਹਨੇ ਪਹਿਲਾਂ ਪੁੱਛੇ ਆ PYQ paper ਦੇ ਨਾਂ ਦੇ ਨਾਲ ਲਿਖ ਕੇ ਇਹਦੇ 'ਚ ਐਡ ਕਰੇ ਗਏ ਆ। ਮੈਰਾਥੋਨਾਂ ਹੈਗੀਆਂ ਜੀ ਕੁਝ, ਮੈਰਾਥੋਨ 200 MCQ ਦੀ, 150 MCQ, 150 150, ਮਤਲਬ ਇਹ ਬਈ ਜਿਵੇਂ ਪੇਪਰਾਂ ਤੋਂ ਪਹਿਲਾਂ ਕੁਝ ਮੈਰਾਥੋਨ ਵਗੈਰਾ ਲਗਾਉਂਦੇ ਆ ਮਿਕਸ GK ਦੇ ਸਾਰੇ ਕੁਐਸਚਨਾਂ ਦੀ, ਤਾਂ ਇਸ ਤਰ੍ਹਾਂ ਵੀ ਮਿਕਸ GK ਦੇ 200 MCQs ਦੀ ਮੈਰਾਥੋਨ, ਫਿਰ 150 ਦੀ, ਫਿਰ ਇੱਕ 150 ਦੀ ਤੇ ਇੱਕ ਹੋਰ 150 ਦੀ ਮੈਰਾਥੋਨ, ਇਸ ਤਰ੍ਹਾਂ ਹੈਗੀ ਹੈ। ਯਾਨੀ ਇਹ ਸਾਰੇ ਕੁਐਸਚਨ ਹੈਗੇ ਆ। ਫਿਰ ਮੈਂ ਵਿੱਚ ਜਿਹਨੂੰ ਬਈ PSSSB ਵਾਸਤੇ GK ਦੇ ਮੌਕ ਟੈਸਟ ਲਾਏ ਸੀਗੇ, 8 ਮੌਕ ਟੈਸਟ, ਠੀਕ ਹੈ। ਹਰ ਇੱਕ ਮੌਕ ਟੈਸਟ 'ਤੇ 25 ਕੁਐਸਚਨ ਹੁੰਦੇ ਸੀਗੇ ਪੂਰੇ ਅਲੱਗ-ਅਲੱਗ ਟੌਪਿਕ ਤੋਂ। 200 MCQs ਇਹ ਹੈਗੇ ਆ ਬੜੇ ਪਿਆਰੇ ਲੈਵਲ ਦੇ। ਹੈਲਥ ਐਂਡ ਨਿਊਟ੍ਰੀਸ਼ਨ ਬਈ ਇਹ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਇਸ ਵਾਰ ਪੁੱਛਿਆ ਗਿਆ, ਤਾਂ ਇਹਦੇ ਅਪਰੋਕਸ 300 MCQ add ਕਰਕੇ ਦਈ ਹੈ ਵਿਦ ਵੀਡੀਓ ਸੋਲੂਸ਼ਨ, ਜਿਹੜੇ ਮੈਂ YouTube ਤੇ ਕਰਾਏ ਹੋਏ ਆ, ਉਹ ਸਾਰੇ ਦੇ ਸਾਰੇ ਇੱਥੇ ਹੈਗੇ ਆ। ਫਿਰ ਮੈਂ Punjab GK ਅਤੇ ਇੰਡੀਆ ਦੀ ਪੋਲਿਟੀ ਦਾ ਇੱਕ ਮੌਕ ਟੈਸਟ ਦਾ ਕੰਬੋ ਬਣਾਇਆ ਸੀਗਾ, ਜਿਹਦੇ 'ਚ 40 MCQ ਹੁੰਦੇ ਸੀਗੇ ਪੰਜਾਬ ਪੁਲਿਸ ਕਾਂਸਟੇਬਲ ਵਾਸਤੇ ਸਪੈਸ਼ਲੀ ਟਾਰਗੇਟ ਕਰਕੇ, ਠੀਕ ਹੈ ਜੀ। 20 ਸੈੱਟ ਸੀਗੇ 40 40 MCQ ਦੇ, ਯਾਨੀ ਟੋਟਲ 800 MCQ ਹੈਗੇ ਆ, ਜਿਹਦੇ 'ਚ Punjab GK ਤੇ ਇੰਡੀਅਨ ਪੋਲਿਟੀ ਹੈ। ਓਕੇ, ਫਿਰ GK GS ਦੀ ਮੈਰਾਥਨ ਇੱਕ ਲਗਾਈ ਸੀ 150 MCQ ਵਾਲੀ, ਉਹ ਵੀ ਹੈਗੀ ਹੈ ਇਹਦੇ 'ਚ। ਭਗਤੀ ਮੂਵਮੈਂਟ ਇਹ ਹਾਲੇ ਮੈਂ YouTube ਤੇ ਨਹੀਂ ਕਰਾਇਆ ਬਈ, ਇਹ ਤਿੰਨੇ ਚੀਜ਼ਾਂ ਮੈਂ ਹਾਲੇ YouTube ਤੇ ਨਹੀਂ ਕਰਾਈਆਂ, ਇਹ ਪਹਿਲਾਂ ਹੀ ਐਡ ਕਰਤੀਆਂ, ਠੀਕ ਹੈ। ਭਗਤੀ ਮੂਵਮੈਂਟ ਅਤੇ ਸੂਫੀਜ਼ਮ ਦੇ 250 MCQ ਹੈਗੇ ਆ। ਜ਼ਿਓਗ੍ਰਾਫੀ ਦੇ 800 MCQ ਹੈਗੇ ਆ ਜੀ। ਇਨਵਾਇਰਮੈਂਟ ਦੇ ਪੋਲਿਊਸ਼ਨ ਚੈਪਟਰ ਤੋਂ 100 MCQ ਹੈਗੇ ਆ, ਠੀਕ ਹੈ। ਓਕੇ, ਤਾਂ ਇਹ ਹਾਲੇ YouTube ਤੇ ਨਹੀਂ ਹੋਏ ਹੈ, ਉਸ ਤੋਂ ਪਹਿਲਾਂ ਦੀ ਚੀਜ਼ਾਂ YouTube ਤੇ ਕਰਾਈ ਹੋਈਆਂ ਤੇ ਇਹ ਹਾਲੇ YouTube ਤੇ ਨਹੀਂ ਹੋਏ ਹੈ, ਅੱਗੇ ਹੋਣਗੇ। ਜਾਂ ਜਿਵੇਂ ਜੀਓਗ੍ਰਾਫੀ ਹੈ, ਜੀਓਗ੍ਰਾਫੀ ਤਾਂ ਹੁਣ ਬਲਵਿੰਦਰ ਸਰ ਕਰਾ ਰਹੇ ਆ ਭਾਈ, ਤਾਂ ਉਹ ਵੀ ਤੁਸੀਂ ਲਗਾ ਸਕਦੇ ਹੋ, ਬਾਕੀ ਬੁੱਕ ਦੇ ਵਿੱਚ ਤਾਂ ਹੈ। ਤਾਂ ਇਹ ਸਾਰਾ ਦਾ ਸਾਰਾ ਇੰਡੈਕਸ ਹੋ ਗਿਆ, ਇਹਦੀ ਫੋਟੋ ਜੋ ਮੈਂ ਟੈਲੀਗ੍ਰਾਮ ਤੇ ਵੀ ਅਪਲੋਡ ਕਰ ਦੂੰਗਾ। ਹੁਣ ਗੱਲ ਕਰਦੇ ਹਾਂ ਪ੍ਰਾਈਸ। ਤਾਂ ਜੇ ਤੁਸੀਂ ਆਫਲਾਈਨ ਸਾਡੇ ਤੋਂ ਪਟਿਆਲਾ ਬ੍ਰਾਂਚ ਤੋਂ ਆ ਕੇ ਲੈਂਦੇ ਹੋ, ਮਤਲਬ ਹਨਾ ਵੀ ਸਾਡੇ ਕੋਲ ਵਿਜ਼ਿਟ ਕਰਕੇ ਬੁੱਕ ਲੈ ਰਹੇ ਹੋ ਪਟਿਆਲੇ ਤੋਂ, ਤਾਂ 400 ਰੁਪਏ ਦੀ ਬੁੱਕ ਇਹ ਹੈਗੀ ਹੈ, ਜਿਹਦੇ 'ਚ ਅਪਰੋਕਸ ਪੇਜ ਕਿੰਨੇ ਹੈਗੇ ਆ, 784 ਪੇਜ ਇਹਦੇ 'ਚ ਹੈਗੇ ਆ, 10,000 MCQ ਦੇ ਨੇੜੇ ਤੇੜੇ ਆ। ਤਾਂ ਬਈ ਇਹ ਬੁੱਕ ਹੈਗੀ ਹੈ 400 ਰੁਪਏ ਦੀ ਪਟਿਆਲਾ ਬ੍ਰਾਂਚ ਤੋਂ, Pratap Academy ਤੋਂ, ਠੀਕ ਹੈ। ਇਸ ਤੋਂ ਇਲਾਵਾ ਜੇ ਆਨਲਾਈਨ ਆਰਡਰ ਕਰਨਾ ਹੈ, ਫਿਲਹਾਲ ਆਨਲਾਈਨ ਆਰਡਰ ਕਰਨਾ ਹੈ, ਬਾਕੀ ਮਤਲਬ ਜਿਵੇਂ ਬਾਈ ਪੋਸਟ, ਸਪੀਡ ਪੋਸਟ ਦੇ ਜ਼ਰੀਏ ਤੁਹਾਡੇ ਘਰੇ ਪਹੁੰਚ ਜੇਗੀ, ਜਿਵੇਂ ਪਹਿਲਾਂ ਵੀ ਇਹ ਬੁੱਕ ਗਈ ਹੈ, ਠੀਕ ਹੈ। ਤਾਂ ਇਹਦਾ ਪ੍ਰਾਈਸ 400 ਤੋਂ ਇਲਾਵਾ ਬਸ ਡਿਲੀਵਰੀ ਚਾਰਜਿਸ ਹੈਗੇ ਆ ਬਈ ਜੋ ਬਾਈ ਪੋਸਟ ਹੁਣ ਪਹਿਲਾਂ ਤਾਂ ਬਹੁਤ ਘੱਟ ਹੁੰਦੇ ਸੀਗੇ, ਹੁਣ ਥੋੜ੍ਹਾ ਸਪੀਡ ਪੋਸਟ ਵਗੈਰਾ ਦਾ ਖਰਚਾ ਗੌਰਮੈਂਟ ਨੇ ਵਧਾਇਆ ਹੋਇਆ ਹੈ। ਤਾਂ ਇਹ ਮੰਨ ਕੇ ਚਲੋ ਵੀ ਜਦੋਂ ਤੁਸੀਂ ਔਡਰ ਕਰੋਗੇ, ਉਹ ਤੁਹਾਨੂੰ ਦੱਸ ਦੇਣਗੇ। ਵੈਸੇ 100 ਜਾਂ 120 ਦੇ ਨੇੜੇ ਤੇੜੇ ਹੁੰਦੇ ਆ ਡਿਲੀਵਰੀ ਚਾਰਜਿਸ, ਇਹ ਅਲੱਗ ਤੋਂ ਹੈ, ਡਿਲੀਵਰੀ ਚਾਰਜਿਸ ਤੁਸੀਂ ਹੀ ਦੇਣੇ ਆ ਬਾਈ, ਠੀਕ ਹੈ। ਸਾਡੇ ਕੋਲ ਬੁੱਕ ਹੈ, 400 ਰੁਪਏ 'ਚ ਬੁੱਕ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋ, ਜਿਹੜੇ ਆਂਢ ਗੁਆਂਢ ਵਾਲੇ ਹੈਗੇ ਆ, ਜਾਂ ਕੋਸ਼ਿਸ਼ ਕਰੂੰਗਾ ਕਿ ਬਠਿੰਡਾ ਜਾਂ ਅਬੋਹਰ ਜਿਹੜੇ ਹੋਰ ਸ਼ਹਿਰ ਹੈਗੇ ਆ ਉੱਥੇ ਬੁੱਕ ਪਹੁੰਚਾਉਣ ਦੀ, ਤਾਂ ਉੱਥੋਂ ਵੀ ਤੁਸੀਂ ਸ਼ੋਪ ਵਗੈਰਾ ਤੋਂ ਕਿਸੇ ਤੋਂ ਲੈ ਸਕਦੇ ਹੋ, ਉਹ ਆਪਣੇ ਹਿਸਾਬ ਨਾਲ। ਬਾਕੀ ਜੇ ਤੁਹਾਨੂੰ ਉਹ ਚਾਹੀਦੀ ਹੈ ਵੀ ਸਪੀਡ ਪੋਸਟ ਵੀ ਤੁਹਾਡੇ ਘਰੇ ਆ ਜੇ, ਤਾਂ ਉਹਦੇ ਡਿਲੀਵਰੀ ਚਾਰਜਿਸ ਅਲੱਗ ਤੋਂ ਹੈਗੇ ਆ। ਆਨਲਾਈਨ ਆਰਡਰ ਦਾ ਨੰਬਰ ਕੀ ਹੈ ਬਾਈ? ਆਹ ਨੰਬਰ ਹੈ 769640 ਹੈ ਇੱਥੇ ਬਾਈ, 40 67 67, 50 ਨਹੀਂ ਹੈਗਾ, 50 ਵਾਲਾ ਸਾਡਾ ਦੂਜਾ ਨੰਬਰ ਹੈ। 7696506767 ਉਹ ਆਫਿਸ ਦਾ ਵੈਸੇ ਕਾਲਿੰਗ ਨੰਬਰ ਹੈ ਵੀ ਜਿੱਥੇ ਤੁਸੀਂ ਆਪਣੀ ਕੋਈ ਟੈਕਨੀਕਲ ਪ੍ਰੋਬਲਮ ਹੈ ਉਹ ਦੱਸ ਸਕਦੇ ਹੋ। ਇਹ ਸਿਰਫ ਔਰ ਸਿਰਫ ਪਬਲੀਕੇਸ਼ਨ ਦਾ ਨੰਬਰ ਹੈ ਜਿੱਥੋਂ ਬੁੱਕ ਮਿਲਦੀ ਹੈ। ਇਸ ਤੋਂ ਇਲਾਵਾ ਇੱਥੇ ਹੋਰ ਕੋਈ ਜਾਣਕਾਰੀ ਨਹੀਂ ਮਿਲਦੀ, ਕੋਰਸਿਸ ਵਗੈਰਾ ਇਹ ਉਹ, ਇਹ ਸਿਰਫ ਪਬਲੀਕੇਸ਼ਨ ਦਾ ਨੰਬਰ ਹੈ। ਅਤੇ ਉਹ ਵੀ ਜਿਹੜੇ ਬੁੱਕ ਪਬਲੀਕੇਸ਼ਨ ਵਾਲੇ ਹੈ, ਬੁੱਕ ਤੁਹਾਨੂੰ ਭੇਜਦੇ ਆ ਪੈਕ ਕਰਕੇ, ਉਹ ਵੀ 9 ਵਜੇ ਆਉਂਦੇ ਆ ਅਤੇ ਸ਼ਾਮ ਨੂੰ ਵਿਚਾਰੇ 6-7 ਵਜੇ ਚਲੇ ਜਾਂਦੇ ਆ। ਤਾਂ ਇਹਨਾਂ ਨੂੰ 11-12 ਵਜੇ ਰਾਤ ਨੂੰ ਫੋਨ ਕਰਕੇ ਤੰਗ ਨਾ ਕਰਿਆ ਕਰੋ, ਠੀਕ ਹੈ। ਤਾਂ ਸਵੇਰੇ 9 ਵਜੇ ਆਉਂਦੇ ਆ ਬਾਈ, ਉਹ 7 ਵਜੇ ਚਲੇ ਜਾਂਦਾ ਹੈ। ਅਤੇ ਉਹਦਾ ਇਹੀ ਕੰਮ ਹੈ ਕਿ ਜਿੰਨੇ ਵੀ ਬੁੱਕ ਦੇ ਔਡਰ ਆਏ ਆ, ਬੁੱਕ ਔਡਰ ਲੈ ਕੇ ਪੇਮੈਂਟ ਕਰਾ ਕੇ ਤੁਹਾਨੂੰ ਬੁੱਕ ਤੁਹਾਡੇ ਐਡਰੈਸ 'ਤੇ ਭੇਜਦਾ ਹੈ, ਠੀਕ ਹੈ। ਤਾਂ ਇਹ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਹੀ ਡਿਊਟੀ ਕਰਦਾ, ਤਾਂ ਇਹਨੂੰ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ। ਕਈ ਵਾਰ ਸੰਡੇ ਸੁੰਡੇ ਨੂੰ ਵਿਚਾਰਾ ਛੁੱਟੀ 'ਤੇ ਵੀ ਹੁੰਦਾ ਹੈ, ਠੀਕ ਹੈ। ਤਾਂ ਇਹ ਉਹਦਾ ਨੰਬਰ ਹੈ, ਠੀਕ ਹੈ। ਇਸ ਤੋਂ ਇਲਾਵਾ ਇਹਨੂੰ WhatsApp ਕਰ ਦਿਓ, WhatsApp 'ਤੇ ਬੁੱਕ ਔਡਰ ਲਿਖ ਕੇ ਜਾਂ ਬੁੱਕ ਲਿਖ ਕੇ ਭੇਜ ਦਿਓ। ਪਰ ਇਹ ਵੀ ਨਹੀਂ ਹੈ ਕਿ ਤੁਸੀਂ ਉਹਨੂੰ WhatsApp ਕਰਿਆ ਤੇ ਤੁਰੰਤ ਉਹਦਾ ਰਿਪਲਾਈ ਆ ਜਾਏਗਾ, ਆ ਜਾਏਗਾ, ਟੈਨਸ਼ਨ ਨਹੀਂ ਲੈਣੀ, ਜਾਂ ਕਾਲ ਕਰ ਲਿਓ ਬਸ, ਠੀਕ ਹੈ। ਕਿਉਂਕਿ ਸਾਰਾ ਦਿਨ ਕਾਲ ਹੀ ਉਹਦੇ ਕੋਲ ਆਉਂਦੀ ਰਹਿੰਦੀ ਹੈ ਇਸ ਨੰਬਰ ਦੇ ਉੱਤੇ, ਪਬਲੀਕੇਸ਼ਨ ਵਾਲੇ 'ਤੇ, ਠੀਕ ਹੈ। ਗੱਲ ਸਮਝ ਗਏ? ਤਾਂ ਪਟਿਆਲਾ ਬ੍ਰਾਂਚ ਤੋਂ 400 ਹੈ, ਬਾਕੀ ਇਹ ਤੁਹਾਨੂੰ ਡਿਲੀਵਰੀ ਚਾਰਜਿਸ ਸਮੇਤ ਅੱਗੇ ਦੱਸ ਦੇਗਾ ਜਦੋਂ ਤੁਸੀਂ ਇਹਨੂੰ ਕੰਟੈਕਟ ਕਰੋਗੇ ਨੰਬਰ, ਠੀਕ ਹੈ ਬਾਈ। ਓਕੇ, ਟਾਈਮ ਟੇਬਲ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ। ਇਸ ਤੋਂ ਇਲਾਵਾ ਬੁੱਕ ਬਾਰੇ ਹੋਰ ਕੋਈ ਜਾਣਕਾਰੀ, ਹੋਰ ਕਿਹੜੀ ਚੀਜ਼ ਹੋ ਸਕਦੀ ਹੈ ਬੁੱਕ ਬਾਰੇ? ਠੀਕ ਹੈ। ਆਰਡਰ ਨੰਬਰ ਮੈਂ ਤੁਹਾਨੂੰ ਦੱਸਤਾ, ਪੇਮੈਂਟ ਉਹ ਤੁਹਾਨੂੰ ਆਪ QR code ਭੇਜੇਗਾ, ਉਹਦੇ 'ਤੇ ਤੁਸੀਂ ਪੇਮੈਂਟ ਕਰਕੇ ਉਹਨੂੰ ਸਕਰੀਨਸ਼ਾਟ ਭੇਜ ਦਿਓ, ਫਿਰ ਉਹ ਤੁਹਾਡੇ ਐਡਰੈਸ 'ਤੇ ਬੁੱਕ ਭੇਜ ਦੇਗਾ, ਠੀਕ ਹੈ। ਬੁੱਕ ਨੂੰ ਜਾਣ 'ਚ ਕਿੰਨਾ ਸਮੇਂ ਲੱਗੇਗਾ ਬਾਈ? ਬੁੱਕ ਮੰਨ ਲਓ ਤੁਸੀਂ ਅੱਜ ਆਰਡਰ ਕਰਿਆ ਹੈ, ਹੈ ਨਾ, ਅੱਜ ਦੀ ਜੋ ਆਰਡਰ ਹੈ ਉਹ ਤਾਂ ਜਾ ਚੁੱਕਿਆ, ਮੰਨ ਲਓ ਸਪੀਡ ਪੋਸਟ ਹੋ ਚੁੱਕੀ ਹੈ, ਜੋ ਵੀ ਡਾਕਖਾਨੇ ਤੋਂ ਭੇਜਣਾ ਸੀਗਾ ਉਹਨੇ। ਤੁਹਾਡਾ ਆਰਡਰ ਤੁਸੀਂ ਅੱਜ ਬੁੱਕ ਦਾ ਆਰਡਰ ਲਗਾਇਆ ਹੈ, ਕੱਲ੍ਹ ਨੂੰ ਤੁਹਾਡੀ ਬੁੱਕ ਭੇਜੀ ਜਾਏਗੀ ਅਤੇ ਭੇਜੀ ਜਾਣ 'ਚ ਤੁਸੀਂ ਮੰਨ ਕੇ ਚਲੋ ਵੀ ਬਾਈ ਪੋਸਟ ਜਾਣ 'ਚ 3-4 ਦਿਨ ਮੈਕਸੀਮਮ ਲੱਗਦੇ ਆ। ਤਾਂ ਆਪਣੀ ਬੁੱਕ ਨੂੰ ਤੁਹਾਡੀ ਨੂੰ 5 ਦਿਨ ਲੱਗ ਸਕਦੇ ਆ, ਜੇ ਕੋਈ ਵਿੱਚ ਛੁੱਟੀ ਨਹੀਂ ਆਈ ਹੈ। ਜੇ ਕੋਈ ਸਰਕਾਰੀ ਛੁੱਟੀਆਂ ਵਿੱਚ ਇੱਕ ਦੋ ਆ ਗਈਆਂ ਤਾਂ ਆਰਡਰ ਅੱਗੇ ਵੀ ਚਲੇ ਜਾਂਦੇ ਆ, ਉਹ ਇੱਕ ਚੱਕਰ ਹੈ। ਤਾਂ ਇਹ ਨਹੀਂ ਕਿ ਤੁਸੀਂ ਅੱਜ ਆਰਡਰ ਕਰਿਆ ਹੈ ਅਤੇ ਅੱਜ ਹੀ ਤੁਹਾਡੀ ਬੁੱਕ ਭੇਜਤੀ ਅਤੇ ਕੱਲ੍ਹ ਨੂੰ ਤੁਹਾਡੇ ਕੋਲ ਪਹੁੰਚ ਜਾਏਗੀ, ਅਜਿਹਾ ਨਹੀਂ ਹੈ, ਇਹ ਪਹਿਲਾਂ ਹੀ ਯਾਦ ਰੱਖ ਲਿਓ, ਠੀਕ ਹੈ। ਮਿਨੀਮਮ 5 ਤੋਂ 6 ਦਿਨ ਲਗਾ ਕੇ ਹੀ ਚੱਲੋ ਕਿ ਇੰਨੇ ਲੱਗ, ਉਸ ਤੋਂ ਪਹਿਲਾਂ ਪਹੁੰਚ ਜਾਏਗੀ ਉਹ ਗੱਲ ਵੱਖਰੀ ਹੈ। ਬੁੱਕ ਤਾਂ 2 ਦਿਨਾਂ 'ਚ ਵੀ ਪਹੁੰਚੀ ਹੈ, ਤਿੰਨਾਂ 'ਚ ਵੀ ਪਹੁੰਚ ਜਾਂਦੀ ਹੈ, 2-3 ਦਿਨਾਂ 'ਚ ਬੁੱਕ ਪਹੁੰਚ ਜਾਂਦੀ ਹੈ, ਬਟ ਫਿਰ ਵੀ ਸੇਫ ਸਾਈਡ ਲੈ ਕੇ ਚੱਲੀਏ ਤਾਂ 5-6 ਦਿਨ ਲੱਗ ਜਾਂਦੇ ਆ ਬਾਈ, ਸਿੱਧੀ ਜਿਹੀ ਗੱਲ ਹੈ, ਠੀਕ ਹੈ। ਓਕੇ, ਇਸ ਤੋਂ ਇਲਾਵਾ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ ਬਾਈ ਆਪਣੇ ਨੰਬਰ, ਇਹ ਪਬਲੀਕੇਸ਼ਨ ਦਾ ਨੰਬਰ ਹੈ ਬੁੱਕ ਬਾਰੇ, ਠੀਕ ਹੈ। ਇਸ ਤੋਂ ਇਲਾਵਾ ਆਪਣੀ ਅਕੈਡਮੀ ਦੇ ਨੰਬਰ ਤੁਹਾਨੂੰ ਪਤਾ ਹੀ ਹੈ, ਆ ਨੰਬਰ ਹੈਗੇ ਆ ਅਕੈਡਮੀ ਦੇ 76 96 50 67 67, 844 74 833 73। ਆਫਲਾਈਨ ਸਾਡੇ ਕੋਲ ਆ ਕੇ ਪੜ੍ਹਨਾ ਹੈ, ਆਫਲਾਈਨ ਬੈਚ ਚੱਲ ਰਹੇ ਹੈ। ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਚੱਲਿਆ ਹੈ ਲਾਈਵ ਪਲੱਸ ਰਿਕਾਰਡਡ, ਠੀਕ ਹੈ। ਜੋ ਆਪਣਾ ਟਾਰਗੇਟਡ ਬੈਚ ਹੈ ਆਫਲਾਈਨ, ਉਸੇ ਨੂੰ ਜੋ ਹੈ ਆਨਲਾਈਨ ਕਰਿਆ ਹੈ, ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ। ਆਨਲਾਈਨ ਬੈਚ ਹੈ, 2500 ਦਾ ਨਹੀਂ ਹੈ ਬਈ, ਇਹਦੇ ਤੇ ਕੂਪਨ ਲੱਗੇਗਾ PPC 26, Punjab police constable 2026, ਤੇ ਇਹ ਬੈਚ ਤੁਹਾਨੂੰ ਅਪਰੋਕਸ 1700 ਰੁਪਏ ਦਾ, ਇਹ 30% ਆਫ ਮਿਲੇਗਾ, ਬਸ ਦੇਖ ਲਿਓ, ਠੀਕ ਹੈ। ਵੈਲਿਡਿਟੀ ਰਹੇਗੀ ਟਿਲ ਐਗਜ਼ਾਮ, ਸਾਰਾ ਸਿਲੇਬਸ ਕਰਾਇਆ ਜਾਏਗਾ ਇਹਦੇ ਚ ਕੰਪਲੀਟ, ਠੀਕ ਹੈ, ਓਕੇ। ਜੇ ਇਕੱਲਾ ਰਿਕਾਰਡਡ ਚਾਹੀਦਾ ਹੈ ਤਾਂ ਬਈ ਇਕੱਲਾ ਰਿਕਾਰਡਡ ਬੈਚ ਹੈ 1000 ਰੁਪਏ ਦਾ, ਉਹ ਵੀ ਐਪ ਦੇ ਉੱਤੇ ਹੈ। ਤਾਂ ਰਿਕਾਰਡਡ ਬੈਚ ਚਾਹੀਦਾ, ਰਿਕਾਰਡਡ ਮਿਲ ਜਾਏਗਾ। ਲਾਈਵ ਪਲੱਸ ਰਿਕਾਰਡਡ ਚਾਹੀਦਾ ਹੈ, ਲਾਈਵ ਪਲੱਸ ਰਿਕਾਰਡਡ ਵੀ ਮਿਲ ਜਾਏਗਾ। ਤੇ ਜਲਦ ਹੀ ਪੰਜਾਬ ਪੁਲਿਸ ਤੋਂ ਇਲਾਵਾ ਜਿਹੜੇ ਹੋਰ PSSSB ਦੇ ਬੈਚ ਹੈਗੇ ਆ, ਉਹ ਵੀ ਚੱਲਣ ਵਾਲੇ ਹੈਗੇ ਆ, ਠੀਕ ਹੈ। ਐਪ ਦੇ ਉੱਤੇ 4.0 ਚੱਲੇਗਾ, ਜੋ ਕਿ ਲਾਈਵ ਪਲੱਸ ਰਿਕਾਰਡਡ ਹੋਏਗਾ। 3.0 ਆਲਰੇਡੀ ਚੱਲ ਰਿਹਾ ਹੈ, ਠੀਕ ਹੈ, ਓਕੇ। ਚਲੋ ਫਿਰ ਬਾਏ ਬਾਏ।